ਮੰਮੀ, ਉਹਦੇ ਉਂਗਲ ਮਾੜੀ ਸਵਾ ਦੇ ਕਾਕੇ ਦੇ। ਮਾੜੀ ਜਿਹੀ ਮੰਮੀ ਲਾਈਂ, ਮੰਮੀ ਜ਼ਿਆਦਾ ਨਾ, ਜ਼ਿਆਦਾ ਨਾ ਮੰਮੀ, ਮਾੜਾ ਜਿਹਾ ਟਿੱਕਾ ਨਾ ਲਾਇਆ ਮੰਮੀ ਅੱਖਾਂ 'ਚ।
ਨਾਲ ਹੀ ਘੁਮਾ ਲੈਂਦੇ ਜੀ।
ਇਹ ਸਭ ਲਿਬੜ ਗਏ ਆ।
ਅਸੀਂ ਬਹੁਤ ਜ਼ਿਆਦਾ ਨੁਕਸਾਨ।
ਹਾਂਜੀ ਦੋਸਤੋ, ਆ ਇਹਨਾਂ ਗੱਲ। ਸੰਦ ਪੁੱਤ। ਇੱਥੇ ਆ ਫੋਟੋ ਸ਼ੂਟ ਕਰਨ ਡੇ ਤੇ ਦੀਪ ਹੁਣੀ ਆ ਗਏ ਬਾਹਰ। ਆਇਆ ਕਰਨ, ਬਾਹਰ ਆ ਜਾ। ਵੇਖ ਕਿਦਾਂ ਲੱਗ। ਆਂਡੇ ਮਾਰੀ, ਆਂਡੇ ਮਾਰੀ ਜਾਣ ਡੇ। ਹਾਂਜੀ, ਹਾਂਜੀ, ਕੀ ਹਾਲ ਜੀ? ਠੀਕ ਠਾਕ ਹੈ? ਹਾਂਜੀ, ਹਾਂਜੀ, ਕੀ ਹਾਲ ਜੀ?
ਆਜੋ, ਆਜੋ, 2 ਮਿੰਟ।
ਕੀ ਹਾਲ ਜੀ?
ਕੀ ਹਾਲ ਜੇ?
ਹੁਣੇ ਨਹਾਤਾ ਧੋਤਾ ਮੈਂ।
ਕੀ ਹਾਲ ਜੇ? ਠੀਕ ਠਾਕ ਜੇ? ਲਓ ਬਾਈ, ਲਓ, ਲਓ।
ਨੇ ਵਲੌਗ ਸਾਡਾ ਬਣ ਡਿਆ ਵਲੌਗ।
ਬਾਹਰ ਆਇਓ, ਇੱਧਰ ਬਾਹਰ ਆਇਓ ਸਭ ਭਾਜੀ। ਆਜੋ, ਆਜੋ, 2 ਮਿੰਟ।
ਪਰ ਜ਼ਿਆਦਾ ਨਾ ਯਾਰ, ਮੈਂ ਹੁਣੇ ਨਹਾ ਕੇ ਹਟਿਆ ਯਾਰ।
ਦੁਬਾਰਾ ਨਹਾਉਣਾ, ਸਾਰਿਆਂ ਨੂੰ ਦੁਬਾਰਾ ਨਵਾਇਆ ਸੀ।
ਕੀ ਹਾਲ ਹੈ?
ਆਜੋ, ਆਜੋ, ਆਜੋ।
ਮਾਰਿਓ ਯਾਰ।
ਆਂਡਾ ਨਹੀਂ ਮਾਰਦੇ ਯਾਰ, ਲੈ। ਆਂਡਾ ਨਹੀਂ ਮਾਰਦੇ। ਆ ਜਾਓ ਕਹਾਂ ਯਾਰ, ਤੁਸੀਂ ਕੀ ਕਰਨ ਡਏ ਯਾਰ?
ਉਹ ਆ ਜਾ, ਸਿਰ ਨਹਾਉਣਾ।
ਆ ਜਾਓ, ਆ ਜਾਓ, ਆ ਜਾਓ, ਚਲੋ, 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 ਲਾ ਲਓ ਲਓ। ਆ ਜਾਓ, ਆ ਜਾਓ, ਡਿੰਪਲ।
ਨਹੀਂ, ਬੰਦਾ ਪਿੱਛੇ ਲੜਾਈ ਚੱਲਦੀ। ਉਹ ਚ ਪਾਣੀ ਹੈਗਾ। ਆਇਓ ਹੁਣ ਬਾਹਰ, ਬਾਹਰ ਆਇਓ।
ਵਾਹ ਵੀ ਵਾਹ, ਮੌਜ ਕਰਦੀ। ਆ ਲੈ ਖੋਲ ਲੈ ਬਾਬਾ ਜੀ, ਆਹ ਖੋਲੋ। ਉਹ ਕਹਿੰਦੀ, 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 ਕਹਿੰਦੀ ਮੇਰੀ ਭੂਆ ਨੂੰ ਛੱਡ ਦੇ।
ਕਿਰਨ ਆਂਦੀ ਮੇਰੀ ਭੂਆ ਨੂੰ ਛੱਡ ਦੋ। ਯਾਰ, ਆਹ ਕੀ ਆ, ਗਲਿਚ ਗਲਿਚ ਜਿਹਾ ਕਰਦਾ। ਚਲੋ ਫਿਰ ਇੱਕ ਰੀਲ ਬਣਵਾਈਏ।
ਚਲੋ ਰੀਲ ਬਣਾਈਏ। ਚਲੋ।
ਮੰਮੀ ਨੇ ਵੀ ਲਾਤਾ।
ਰੀਲ ਬਣਾ ਲਓ।
ਉਹ ਤੇਰਾ ਭਲਾ ਜੇ।
ਹੈਗਾ, ਮੰਮੀ ਕੋਲ ਲੈ ਲਓ।
ਮੰਮੀ ਖਲੋ ਜਾ ਲਾਗੇ।
ਤੁਸੀਂ ਵੀ।
ਏਦਾਂ, ਏਦਾਂ ਖਲੋ ਜਾ ਯਾਰ ਲਾਗੇ।
ਮੰਮੀ ਪਈ ਵੀ ਸਾਡੇ ਨਾਲ ਹੀ।
ਰਾਜ ਨੂੰ ਥੋੜਾ ਰਾਜ ਦੇ ਕਲਰ ਲਾਈਏ। ਉਹ ਕਹਿੰਦਾ ਨਹੀਂ, ਉਹ ਕਹਿੰਦਾ ਮਾਂਡਾ ਵਿੱਚ ਪਾ ਦੇਣਾ ਉਹਦੇ ਪਜਾਮੇ ਦੇ।
ਉਹ ਵੇ ਆ ਗਈ ਹਿਰਗੁਣ। ਜੀਜੂ।
ਮੰਮੀ, ਉਹਦੇ ਉਂਗਲ ਮਾੜੀ ਸਵਾ ਦੇ ਕਾਕੇ ਦੇ ਮਾੜੀ ਜੀ। ਮੰਮੀ ਨਹੀਂ, ਮੰਮੀ ਜ਼ਿਆਦਾ ਨਾ, ਜ਼ਿਆਦਾ ਨਾ ਮੰਮੀ, ਮਾੜਾ ਜਿਹਾ ਟਿੱਕਾ ਲੱਗਾ ਸੀ ਨਾ।
ਨਾਲ ਹੀ ਉਹ ਘੁਮਾ ਲੈਂਦੇ ਜੀ।
ਸੰਦੀਪ, ਤੇਰਾ ਸਿਰ
ਮੇਰਾ ਬੜਾ ਮੰਦਾ।
ਹੁਣ ਵਾਲ ਫੇਰ ਅੱਗੇ ਉਹਦੇ ਕਰਾਏ ਸੀ, ਕੀ ਕਰਾਇਆ ਸੀ ਨਾਲ ਨੂੰ ਵਾਲਾਂ ਨੂੰ?
ਨੈਨੋ।
ਨੈਨੋ ਪਲਾਸਟਿਕ ਆ ਹੋ ਗਈ ਹੈ, ਨੈਨੋ ਪਲਾਸਟਿਕ ਹੋ।
ਓਏ ਮਰ ਗਿਆ ਈ। ਡਿੰਪਲ ਤੇ ਨਿਹਾਲ ਕਰਤੀ ਨੇ ਇੱਕ ਵਾਰੀ।
ਓਏ ਇੱਥੇ ਰੱਖ, ਛੱਡ ਦੇ ਮਗਰ।
ਲੈ ਵੀ ਹੋਲੀ ਖੇਡ ਲਈ, ਨਾਲ ਚੱਲੇ ਆ ਹੁਣ ਆਪਾਂ। ਆਪਣਾ ਕੰਮ ਥੋੜਾ ਸੁੱਕਾ ਪੁੱਕਾ ਰਿਹਾ, ਇਹ ਸਭ ਲਿਬੜ ਗਏ ਆ।
ਬਹੁਤ ਜ਼ਿਆਦਾ ਨੁਕਸਾਨ।
ਹਾਂਜੀ ਦੋਸਤੋ, ਆਇਆ ਆ ਇਹਨਾਂ ਗੱਲ।
ਉਹ ਪਟਾਕਾ ਤੂੰ ਪੂਰਾ ਵੀ ਜਾ।
ਹਰਗਨ।
ਓਏ ਇੱਕ ਮਿੰਟ ਤੇ ਜਾਮ ਯਾਰ ਨੂੰ ਰਾਜੇ, ਤੂੰ ਬਹਿ ਸਕਦਾ ਗੱਡੀ।
ਨਹੀਂ, ਮੇਰੀ ਗੱਲ ਸੁਣ, ਅਸੀਂ ਤੇ ਦੋਵਾਂ ਨੂੰ ਪਾਉਂਦੀ ਹੈ, ਤਿੰਨੇ ਆ ਜਾਓ।
ਹਾਂ, ਸਹੀ ਗੱਲ। ਹਰਗੁਣ ਨੂੰ ਵੀ ਭਾਲੋ, ਤੁਸੀਂ ਦੋਵੇਂ ਜਾਣੇ ਬਹਿ ਜਾਓ।
ਯਾਰ ਲੇਡੀ ਨੂੰ ਬਾਹਰ ਲਓ ਯਾਰ।
ਮੈਂ ਵੀ ਘਰੇ ਆਪਾਂ ਪਹੁੰਚ ਗਏ ਆ। ਮੈਂ ਸਮਾਨ ਲਿਆ ਥੋੜਾ ਜਿਹਾ ਤੇ ਦਿਖਾ ਲੈਂਦੇ ਕਰਨ ਨੂੰ ਕਿ ਕੀ ਆਵੇ। ਕਹਿੰਦਾ ਕੀ ਲੈ ਕੇ ਆਇਆ ਮੈਂ। ਹਾਂਜੀ, ਕੀ ਹਾਲ? ਹਾਂਜੀ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਜੀ? ਠੀਕ ਠਾਕ। ਕੀ ਕੰਡੇ ਸੀ? ਕੀ ਕਰਿਆ? ਵੇਖੋ ਕੀ ਲੈ ਕੇ ਆਇਆ। ਆ ਵੇਖੋ, ਆ ਵੇਖੋ, ਇੱਕ ਆ ਵੇਖੋ ਕੀ ਲੈ ਕੇ ਆਇਆ। ਵੇਖੋ ਸਹੀ, ਵੇਖੋ ਸਹੀ ਬਾਊ, ਅੱਜ ਕੀ ਲੈਂਦਾ ਮੈਂ। ਚੈੱਕ ਕਰੋ, ਚੈੱਕ ਕਰਨ ਵਾਸਤੇ ਇੱਥੇ ਰੱਖਿਆ ਮੈਂ, ਚੈੱਕ ਕਰੋ। ਫਤਿਹ, ਲੈ ਮੇਰਾ ਪੁੱਤ ਬਿੰਦਾ ਵਾ ਕਿ ਆ ਉਹ ਲੈ ਗਿੱਗ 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 ਗਿੱਗ।
ਗਿਆ ਗਿੱਗ ਗਿਆ, ਸਪੋਰਟ ਲਾਓ, ਗਿੱਗ ਗਿਆ।
ਹਾਂਜੀ ਸਾਹਿਬ ਜੀ, ਆ ਵੇਖੋ, ਆ ਵੇਖੋ ਖੋਲ ਕੇ ਕਰਨਾ। ਆ ਲੈ, ਲੈ ਪੁੱਤ।
ਹੈ ਨਹੀਂ, ਹੱਥ ਜੋੜਦਾ।
ਆ ਲੈ, ਫੜੋ ਫੜੋ ਫੜੋ, ਲੈ।
ਤੂੰ ਥੋੜਾ ਫੋਨ ਹੁੰਦਾ ਵਾ, ਫਾਕੇ ਵੇਖਣੀਆਂ ਵਾ, ਲੋ ਫਾਕੇ। ਏਦਾਂ ਦੀਆਂ ਚੀਜ਼ਾਂ ਫੜਾਇਆ ਕਰੋ, ਉਹਨੇ ਆਪੇ ਬਹਿਣ ਲੱਗ ਪੈਣਾ।
ਕੀ ਲੈਂਦਾ ਬਣਾ ਇਹ? ਆ ਵੇਖਣਾ ਵੀ ਤਾਂ ਕਿਆ ਇੱਕ ਐਟਮ।
ਹੁਣ ਬੈਠਾ ਵਾ।
ਲਫਾਫਾ ਫੜਾਇਆ, ਲਫਾਫਾ ਮੂੰਹ ਚ ਪਾ ਲਿਆ। ਆਹ ਤੇ ਵੇਖ ਬੋਤਲ ਆ, ਬੋਤਲ ਤੇ ਵੇਖ ਲਿਆ। ਪਤਾ ਤੇ ਵੇਖ, ਕਹਿੰਦਾ ਖੋਲ, ਖੋਲ ਕੇ ਵੇਖ, ਖੋਲ। ਉਹਨੇ ਨੀ ਬਹਿਣਾ, ਰਹਿਣ, ਉਹਦਾ ਮੂਡ ਨਹੀਂ ਹੈਗਾ ਬਹਿਣ ਦਾ ਅਜੇ।
ਏਦਾਂ ਔਖਾ ਹੋ ਕੇ ਵੇਖਣਾ, ਉਦਾਂ ਨਹੀਂ।
ਉਹਦਾ ਬਹਿ ਕੇ ਨਹੀਂ ਵੇਖਣਾ।
ਇੱਧਰ ਨੂੰ ਖੋਲਣੀ।
ਕਦੋਂ ਨੂੰ ਟੇਪ ਲੱਗੀ ਆ, ਖੁੱਲਣੀ ਕਿੱਧਰ ਲੈ।
ਇਹ ਕੀ ਚੀਜ਼ ਹੈ?
ਬੋਤਲ ਲੈਂਦੀ ਆ ਕੱਚ ਦੀ ਪਾਣੀ ਵਾਸਤੇ। ਕਹਿੰਦੇ ਕੱਚ ਦੀ ਬੋਤਲ ਰੱਖਣੀ ਚਾਹੀਦੀ ਪਾਣੀ, ਪਲਾਸਟਿਕ ਦੀ ਬੋਤਲ ਨਾ ਮਾੜੀ ਏ ਪਾਣੀ ਪੂਣੀ ਪੀਣ ਵਾਸਤੇ। ਤੇ 300 ਰੁਪਏ ਦਿੱਤੀ ਉਹਨੇ। ਮੈਂ ਕਿਹਾ ਕੋਂਬੋ ਨਹੀਂ ਚ ਆਉਂਦਾ? ਕਹਿੰਦਾ ਕੋਂਬੋ ਨਹੀਂ, ਸਿੰਗਲ ਸਿੰਗਲ ਮਿਲਣੀ। ਦੂਜਿਆਂ ਦਾ ਕੋਂਬੋ 6-6 ਪੈਕ, ਉਹ 120 ਰੁਪਏ ਦੀ ਮਿਲਦੀ, 100 ਦਾ ਵੀ ਹੈਗਾ, 150 ਦਾ, ਫਿਰ 200 ਦੀ ਵੀ। ਪਰ ਇਹ ਮੈਂ ਕਹਿੰਦਾ ਪਲਾਸਟਿਕ ਦੀ ਚਾਹੀਦੀ। ਇਹ ਚ ਵਾਈਟ ਵੀ ਦੇਣ ਡਿਆ ਆ ਵੀ, ਮਲਟੀ ਵੀ ਦੇਣ ਡਿਆ। ਮਲਟੀ, ਇਹ ਮਲਟੀ ਵੀ ਦਿੱਤੀ ਆ। ਮਲਟੀ ਕਹਿੰਦਾ ਇਹ ਖਰਾਬ ਨਾ ਹੋਊ। ਆਹ ਲੈਂਦੀ ਸਪੈਸ਼ਲ ਚੀਜ਼, ਵੇਖ ਕੀ ਲੈਂਦਾ।
ਕੀ ਹੈ? ਫਰਿੱਜ।
ਆ ਲੈ।
ਇਹ ਤਾਂ ਹੋਰ ਹੀ ਕਹੋ।
ਆ ਲੈ, ਫਰਿੱਜ ਛੋਟੀ ਜਿਹੀ ਲੈਂਦੀ। ਕਿਉਂ ਕਰ ਗੱਲ ਨਹੀਂ, ਮੈਂ ਕਿਹਾ ਬਰਫ ਪਾ ਕੇ ਨਾ ਮੈਂ ਇਹਦੇ ਦੁਕਾਨ 'ਚ ਰੱਖ ਛੱਡਾਂਗੇ, ਬਾਅਦ 'ਚ ਜਦੋਂ ਜ਼ੋਰ ਪਊਗਾ ਫਿਰ ਫਰਿੱਜ ਫਰੁੱਜ ਲੈ ਆਵਾਂਗੇ ਯਾਰ। ਅਜੇ ਤੈਨੂੰ ਪਤਾ ਹੀ, ਫਰਿੱਜ ਲਿਆਵਾਂਗੇ ਥੋੜਾ ਰੁਕ ਕੇ। ਮੈਂ ਕਹਿੰਦਾ ਇਹ ਵੀ ਡੱਬਾ ਕਿਹੜਾ ਸਸਤਾ ਦਿੱਤਾ ਉਹਨੇ। ਹਾਂ, 700 ਮੰਗਦਾ ਹੈ, 500 ਦਿੱਤਾ ਫਿਰ। ਤੇ ਇੱਕ ਆਹ ਲਿਆਂਦਾ ਬਰਫ ਜਮਾਉਣ ਵਾਲਾ ਡੂੰਘਾ ਜਿਹਾ। ਆਹ ਵੇਖ।
ਇਹ ਤਾਂ ਹੈਗੀ।
ਆਹ ਤਿੰਨ ਹੋ ਜਾਣਗੇ। ਹਰ ਫਤਿਹ ਵੇਖ ਤੂੰ ਤੇ ਮੇਰਾ ਪੁੱਤ ਉੱਠ ਕੇ ਵੇਖ ਸੰਦ ਪੁੱਤ।
ਗੁੱਸਾ ਕਰਦਾ ਵਾ ਕਿ।
ਫਤਿਹ, ਆ ਇੱਕ ਬਹੁਤ ਬੋਤਲ ਲਿਆਂਦੀ ਇੱਕ ਕੱਚ ਦੀ ਤੇ ਇੱਕ ਆਹ ਲਿਆਂਦਾ ਵਾ ਤੇ ਇੱਕ ਆਹ ਲਿਆਂਦਾ। ਮੈਂ ਕਿਹਾ ਕਾਕੇ ਦਾ ਦੁੱਧ ਖਰਾਬ ਹੋ ਜਾਂਦਾ ਨਾ ਦੁਕਾਨ ਤੇ। ਤੇ ਇੱਕ ਫਰਿੱਜ ਵੀ ਲੈ ਕੇ ਆਵਾਂਗੇ, ਥੋੜਾ ਗਾਂਹ ਹੋ ਕੇ ਨਾ ਫਰਿੱਜ ਲਿਆਵਾਂਗੇ, ਛੋਟੀ ਜਿਹੀ ਫਰਿੱਜ ਲਿਆਉਣੀ। ਹਾਂ, ਆਹ ਲਿਆਂਦਾ, ਇਹ 'ਚ ਬਰਫ ਪਾ ਕੇ। ਹੈਂ, ਕੀ ਕਹਿਣ ਡਿਆ ਵਾ ਤੂੰ?
ਰਾਗ ਜੇ ਬੋਲਣ ਡਿਆ।
ਕੀ ਕਹਿੰਦਾ ਮੇਰਾ ਸੋਹਣਾ ਪੁੱਤ ਮੇਰਾ, ਕੀ ਕਹਿੰਦਾ ਸੀ? ਦਾਈ ਮੰਮੀ ਨੇ ਦਿੱਤੀ ਦਾਈ ਖਾਣ ਨੂੰ? ਨਹੀਂ ਦਿੱਤੀ ਦਾਈ? ਮੰਮੀ ਦਾਈ ਨਹੀਂ ਦਿੰਦੀ ਹੈ ਨਾ।
ਕਹਿੰਦਾ ਆਹੋ। ਲੈ ਨਹੀਂ ਪੁੱਤ, ਇਹ ਨਹੀਂ ਖਾਣਾ ਰਾਜੇ।
ਮੂੰਹ ਤੇ ਮਾਰ ਲੈਣਾ, ਮੂੰਹ ਤੇ ਵੱਜੂਗਾ ਪੁੱਤ, ਮੂੰਹ ਤੇ ਵੱਜ ਜਾਣਾ ਸੋਹਣੇ।
ਖੇਡਣ ਦੇ ਘੜੀ। ਓਦਾਂ ਬਹਿੰਦਾ ਨਹੀਂ, ਓਦਾਂ ਨਹੀਂ ਬਹਿੰਦਾ।
ਉਹਦੇ ਮੂੰਹ 'ਚ ਨਹੀਂ ਪਾਉਣਾ।
ਏਦਾਂ ਥੋੜੀ ਗੱਲ ਬਣਨੀ ਜਿੱਦਾਂ ਤੂੰ ਕਰਨ ਡਿਆ ਪੁੱਤ, ਏਦਾਂ ਨਹੀਂ ਗੱਲ ਬਣਨੀ।
ਨਾ ਮੈਂ ਮਗਰ ਪੈਰ ਰੱਖੇ ਰੱਖ ਦੇ।
ਵਿਆਹ ਕਰ ਏਦਾਂ ਮੇਰਾ ਸੋਹਣਾ। ਉਹ ਮੱਥੇ ਤੇ ਮਰਵਾ ਲਏਗਾ, ਮੁੜ ਕੇ ਰੋਣ ਡਿਆ ਆਪਣਾ ਲੋਹੇ ਦਾ ਹੈਗਾ ਵਾ, ਦੂਜਾ ਐਲੂਮੀਨੀਅਮ ਦਾ।
ਆਈ ਆਈ, ਇਹਨੂੰ ਕਰੋ ਆ। ਫਤਿਹ ਆਵੇ। ਆਈ ਆਈ।
ਆਹੋ।
ਉਹ ਹੱਥ ਨਾ ਆ ਜੇ ਉਹਦਾ।
ਆਹ ਪੁੱਤ।
ਉਂਗਲ ਰੱਖੀ ਜੇ।
ਪੁੱਤ, ਉਂਗਲਾਂ ਚੁੱਕ ਲਓ ਇੱਥੋਂ, ਉਂਗਲਾਂ ਚੁੱਕੋ।
ਉਂਗਲਾਂ ਆ ਜਾਣੀਆਂ ਜੀ ਉਹਦੀਆਂ ਵੀ, ਮੁੜ ਕੇ ਬਹੁਤ ਰੋਣਾ ਉਹਨੇ।
ਆ ਵੇਖੋ।
ਏਦਾਂ ਪਾ ਦੋ।
ਆ ਵੇਖ ਲਓ, ਵੇਖ ਲਓ, ਠੀਕ ਆ, ਸੈੱਟ ਆ ਕੰਮ, ਸੈੱਟ ਆ ਕੰਮ, ਦੱਸ ਦੋ। ਠੀਕ ਆ, ਵਧੀਆ ਵਧੀਆ ਖੁੱਲਦਾ ਮਿਲਦਾ। 1000, ਉਹਨਾਂ 1000 ਦਾ ਲਿਖਿਆ ਹੋਵੇ, 1000 ਰੁਪਏ ਲਿਖ ਲਿਆ। ਪੈਸੇ ਬੜੇ ਮੰਗਦਾ ਇਹਦੇ। ਕਹਿੰਦਾ 1000 ਦਾ 700 ਦੇ ਦਿਓ। ਮੈਂ ਕਿਹਾ 700 ਨਹੀਂ, 500 ਦੇਣਾ ਈ। ਥਰਮੋਕੋਲ ਚ ਲੱਗੀ। ਆਨਲਾਈਨ ਮੈਂ ਵੇਖਣ ਡਿਆ, ਆਨਲਾਈਨ 300 ਦਾ ਸੀ, ਪਰ ਉਹ ਕੀ ਪਤਾ ਕਿੱਦਾਂ ਚੀਜ਼ ਨੂੰ ਕਿੱਦਾਂ। ਇਹ ਆਪਣੇ ਹਿਸਾਬ ਨਾਲ ਵਧੀਆ ਲੈ ਕੇ ਆਏ ਆ। ਕਿਤੇ ਬੰਦਾ ਟੂਰ ਤੇ ਵੀ ਜਾਵੇ ਤਾਂ ਵੀ ਲੈ ਕੇ ਜਾ ਸਕਦਾ, ਕਰਨ ਨੂੰ ਵੇਅਰ ਕਰ ਸਕਦਾ ਹੈ ਕਿ ਨਹੀਂ? ਟੂਰ ਤੇ ਬੰਦਾ ਜਾਵੇ ਤੇ ਬੰਦਾ ਲੈ ਕੇ ਜਾ ਸਕਦਾ। 12 ਵੱਜ ਚੱਲੇ ਤੇ ਹਰਫ਼ਤਹਿ ਅਜੇ ਤੱਕ ਸੁੱਤਾ ਨਹੀਂ। ਵੀਡੀਓ ਨਾਲ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਬਾਏ ਬਾਏ, ਗੁੱਡ ਨਾਈਟ, ਰੱਬ ਰੱਖਾ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਸਾਡੇ ਪੇਜ ਨੂੰ ਕਰ ਲਓ ਫੋਲੋ, ਗਿੱਲ ਕਲੈਕਸ਼ਨ 28 ਨੂੰ, ਤੇ YouTube ਤੇ ਵੀ ਉਹਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਉੱਤੇ ਵੀ ਵੀਡੀਓ ਅਪਡੇਟ ਆ ਰਹੀਆਂ। ਮਿਲਦੇ ਹਾਂ ਫਿਰ ਨਵੀਂ ਵੀਡੀਓ ਨਾਲ। ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਬਾਏ ਬਾਏ, ਗੁੱਡ ਨਾਈਟ, ਰੱਬ ਰੱਖਾ, ਸਤਿ ਸ਼੍ਰੀ ਅਕਾਲ।